ਵਡਭਾਗੀ ਭਾਗਾਂ ਨਾਲ ਮਿਲਿਆ, ਕਿਉਂਕਿ ਭਾਗ
ਸਾਰਿਆਂ ਨੂੰ ਆਪਾਂ ਇਕੱਤਰਿਤ ਕਰਕੇ ਦੁਨੀਆ ਉੱਤੇ ਦੇਖਦੀ ਹੋਊ, ਉਹਨਾਂ ਨੂੰ ਦਿਖਾਈਏ ਵੀ ਸਿੱਖ ਇੱਕ ਨੇ, ਇੱਕ ਥਾਵੇਂ ਖੜੇ ਆ, ਤਾਂ ਜੋ ਜਿਹੜੇ ਸਾਡੇ ਮੁੱਦੇ ਨੇ ਉਹਨਾਂ ਤੇ ਵੀ ਗੱਲ ਹੋਵੇ, ਦੁਨੀਆ 'ਚ ਸਿੱਖਾਂ ਬਾਰੇ ਵੀ ਇੱਕ ਅੱਗੇ ਫੈਸਲੇ ਲੈਣ ਦੀ। ਮੈਂ ਉਹਦੇ ਤੇ ਲਾਲਕਾ ਜੀ ਨੂੰ ਬੇਨਤੀ ਕਰਦਾ, ਉਹ ਤੋਂ ਅੱਗੇ ਫਿਰ ਆਪਾਂ ਪ੍ਰੋਗਰਾਮ।
ਪਰਮ ਸਤਿਕਾਰਯੋਗ ਸਾਰੇ ਗੁਰੂ ਗੋਬਿੰਦ ਸਾਹਿਬ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਮਹਾਂਵਾਕ ਅਨੁਸਾਰ। ਸਾਲ ਪਹਿਲਾਂ ਅਹ, ਗੁਰਦੁਆਰਾ ਮੋਤੀ ਬਾਗ ਦੇ ਵਿੱਚ ਇਹ ਸਮਾਗਮ ਮਨਾਇਆ ਗਿਆ ਸੀਗਾ। ਅੱਜ ਉਸ ਗੱਲ ਨੂੰ ਪੰਜਾਹ ਸਾਲ ਹੋ ਗਏ।
ਸਾਰਿਆਂ ਨੂੰ ਆਪਾਂ ਇਕੱਤਰਿਤ ਕਰਕੇ ਦੁਨੀਆ ਉੱਤੇ ਦੇਖਦੀ ਹੋਊ, ਉਹਨਾਂ ਨੂੰ ਦਿਖਾਈਏ ਵੀ ਸਿੱਖ ਇੱਕ ਨੇ, ਇੱਕ ਥਾਵੇਂ ਖੜੇ ਆ, ਤਾਂ ਜੋ ਜਿਹੜੇ ਸਾਡੇ ਮੁੱਦੇ ਨੇ ਉਹਨਾਂ ਤੇ ਵੀ ਗੱਲ ਹੋਵੇ, ਦੁਨੀਆ 'ਚ ਸਿੱਖਾਂ ਬਾਰੇ ਵੀ ਇੱਕ ਅੱਗੇ ਫੈਸਲੇ ਲੈਣ ਦੀ। ਮੈਂ ਉਹਦੇ ਤੇ ਲਾਲਕਾ ਜੀ ਨੂੰ ਬੇਨਤੀ ਕਰਦਾ, ਉਹ ਤੋਂ।
ਪਰਮ ਸਤਿਕਾਰਯੋਗ ਸਾਰੇ ਗੁਰੂ ਗੋਬਿੰਦ ਸਾਹਿਬ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਮਹਾਂਵਾਕ ਅਨੁਸਾਰ।
ਸਾਰੀ ਸੰਗਤ ਆਪਣੇ ਮਨੋਂ ਤਨੋਂ ਹੰਭਲਾ ਨਹੀਂ ਮਾਰਦੀ ਹੈਗੀ, ਓਨਾ ਚਿਰ ਕੋਈ ਵੀ ਜਿਹੜਾ
ਵਿੱਚ ਸ਼ਾਮਲ ਹੋਈ ਹੈ, ਕਿਉਂਕਿ ਵਡਭਾਗੀ ਸਮਾਂ ਹੁੰਦਾ ਹੈ ਅਹ ਜਦੋਂ ਇੱਦਾਂ ਦਾ ਸਮਾਂ ਸ਼ਤਾਬਦੀਆਂ ਮਨਾਉਣ ਦਾ ਮੌਕਾ ਮਿਲਦਾ ਹੈ। ਇਹ ਜਿਹੜੀਆਂ ਸਾਢੇ ਤਿੰਨ ਸੌ ਸਾਲ ਦਾ ਮੌਕਾ।
ਦੁਬਾਰਾ ਲਾਈਵ।
ਦੇਗ ਤੇਗ ਫਤਿਹ, ਪੰਥ ਕੀ ਜੀਤ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪੰਥ ਕੀ ਜੀਤ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਲੱਗਦੇ ਦੀਵਾਨ ਰਹਿਣ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਸਾਹਿਬ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਪੰਜ ਤਰੀਕ ਨੂੰ ਮਹਾਨ ਅੰਮ੍ਰਿਤ ਸੰਚਾਰ ਸਮਾਗਮ ਰੱਖੇ ਗਏ ਹਨ। ਉਪਰੰਤ ਛੇ ਤਰੀਕ ਨੂੰ ਬਹੁਤ ਹੀ ਮਹਾਨ ਗੁਰਮਤਿ ਸਮਾਗਮ ਗੁਰਦੁਆਰਾ ਮੋਤੀ ਬਾਗ ਸਾਹਿਬ ਪਾਤਸ਼ਾਹੀ ਨੌਵੀਂ ਪਟਿਆਲਾ ਵਿਖੇ ਇਸ ਸ਼ਤਾਬਦੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੇ ਗੁਰਮਤਿ ਸਮਾਗਮ ਹਨ, ਉਹ ਆਰੰਭ ਹੋ ਚੁੱਕੇ ਹਨ। ਪਹਿਲਾ ਸਮਾਗਮ ਆ ਜਿਹੜਾ ਉਹ ਗੁਰਦੁਆਰਾ ਮੋਤੀ ਬਾਗ ਸਾਹਿਬ ਪਟਿਆਲਾ ਦੀ ਪਾਵਨ ਪਵਿੱਤਰ ਧਰਤੀ ਤੇ ਆਰੰਭ ਹੋ ਰਿਹਾ ਜੀ। ਸੋ ਸੁਸਾਇਟੀਆਂ, ਸੰਪਰਦਾਵਾਂ ਤੇ ਹੋਰ ਵੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਾਡੇ ਨਾਭਾ ਹਲਕੇ ਦੇ ਇੰਚਾਰਜ ਸਾਹਿਬ ਲਾਲਕਾ ਸਾਹਿਬ, ਮੈਨੇਜਰ ਸਾਹਿਬ ਜੀ, ਹੋਰ ਵੀ ਸਮੁੱਚੀਆਂ ਸੰਗਤਾਂ।
ਹੋਰ ਕੀ ਜਿਹੜੀ ਪ੍ਰੋਗਰਾਮ ਦੀ ਰੂਪਰੇਖਾ ਜੀ?
ਰੂਪਰੇਖਾ ਇਹੀ ਹੈ ਜੀ ਵੀ ਸੰਗਤਾਂ ਨੂੰ ਲੈ ਕੇ ਆਉਣ ਜਾਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੋ ਕਮੇਟੀ ਵੱਲੋਂ ਵਾਹਨ ਨੇ ਜਿਹੜੇ ਉਹ ਮੁਹੱਈਆ ਕਰਾਈ ਗਏ ਨੇਗੇ। ਜਿਹੜੀਆਂ ਵੀ ਸੰਗਤਾਂ ਇਸ ਸ਼ਤਾਬਦੀ ਵਿੱਚ ਦਰਸ਼ਨ ਮੇਲੇ ਕਰਨਾ ਚਾਹੁੰਦੀਆਂ ਹਨ, ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਲੈ ਕੇ ਵੀ ਜਾਇਆ ਜਾਏਗਾ, ਛੱਡ ਕੇ ਵੀ ਜਾਇਆ ਜਾਏਗਾ ਜੀ।
ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਾਢੇ ਤਿੰਨ ਸੌ ਸਾਲਾ ਸਾਡੇ ਵਰਗੇ ਨਿਮਾਣੇ ਇਨਸਾਨਾਂ ਦੇ ਜੀਵਨ ਵਿੱਚ ਆ ਰਿਹਾ, ਕਿਉਂਕਿ ਇਹ ਭਾਗਾਂ ਨਾਲ ਹੀ ਸਮੇਂ ਮਿਲਦੇ ਹੈਗੇ ਨੇ। ਸੋ ਸਾਢੇ ਤਿੰਨ ਸੌ ਸਾਲਾ ਜਿਹੜਾ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ, ਉਹ ਪਟਿਆਲੇ ਜ਼ਿਲ੍ਹੇ ਨੂੰ ਹੋਇਆ, ਜਿੱਥੇ ਗੁਰੂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਮੋਤੀ ਬਾਗ ਗੁਰਦੁਆਰਾ ਸਾਹਿਬ ਹੈ, ਉਹਦੇ ਵਿੱਚ ਸਮਾਗਮ, ਪਹਿਲਾ ਸਮਾਗਮ ਜਿਹੜਾ ਮਨਾਇਆ ਜਾ ਰਿਹਾ, ਕਿਉਂਕਿ ਉੱਨੀ ਸੌ ਪਝੱਤਰ 'ਚ ਇਹ ਸਮਾਗਮ ਨੂੰ ਬਣਾਇਆ ਗਿਆ ਮਨਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ 'ਚ ਪੰਜਾਹ ਸਾਲਾਂ ਬਾਅਦ ਇਹ ਸਮਾਗਮ ਜਿਹੜਾ ਹੈਗਾ ਦੁਬਾਰਾ ਪਟਿਆਲੇ ਦੀ ਧਰਤੀ ਤੇ ਮਨਾਉਣ ਦਾ ਮੌਕਾ ਮਿਲਿਆ। ਸੋ ਇਹ ਸਮਾਗਮ ਦੀ ਸ਼ੁਰੂਆਤ ਹੈਗੀ ਆ, ਉਸ ਤੋਂ ਬਾਅਦ ਲੜੀ ਵਾਈਜ਼ ਪੂਰੇ ਜ਼ਿਲ੍ਹਿਆਂ ਦੇ ਵਿੱਚ ਇਹ ਸਮਾਗਮ ਹੋਣਗੇ। ਸੋ ਪਟਿਆਲੇ 'ਚ ਪਹਿਲਾ ਸਮਾਗਮ ਹੈ ਤੇ ਮੈਂ ਬੇਨਤੀ ਕਰਦਾ ਕਿ ਸਾਰੇ ਨਾਭਾ ਹਲਕਾ ਦੇ ਨਿਵਾਸੀਆਂ ਨੂੰ ਕਿ ਵੱਡਾ ਭਾਗੀ ਸਮਾਂ ਹੈ, ਆਪਾਂ ਇਹਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ, ਕਿਉਂਕਿ ਗੁਰੂ ਪਾਤਸ਼ਾਹ ਨੇ, ਗੁਰੂ ਤੇਗ ਬਹਾਦਰ ਮਹਾਰਾਜ ਨੇ ਜਿਹੜੀ ਕੁਰਬਾਨੀ ਸੀਗੀ, ਭਾਈ ਸਤੀ ਦਾਸ ਜੀ ਦੀ, ਭਾਈ ਮਤੀ ਦਾਸ ਜੀ ਦੀ, ਭਾਈ ਦਿਆਲਾ ਜੀ ਦੀ, ਇਹ ਜਿਹੜੀਆਂ ਕੁਰਬਾਨੀਆਂ ਸਨ ਇਹ ਮਾਨਵਤਾ ਨੂੰ ਮੁੱਖ ਰੱਖ ਕੇ ਕੀਤੀਆਂ ਗਈਆਂ ਸਨ। ਇਹਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਵਧਾਉਣ ਵਾਸਤੇ ਗੁਰੂ ਪਾਤਸ਼ਾਹ ਨੇ ਕੁਰਬਾਨੀ ਦਿੱਤੀ। ਸੋ ਉਸ ਜਿਹੜੀ ਅੱਜ ਇਨਸਾਨੀਅਤ ਉਸ ਗੱਲ ਦਾ ਆਨੰਦ ਤੇ ਮਾਣ ਮਹਿਸੂਸ ਕਰ ਰਹੀ ਹੈ, ਕਿਉਂਕਿ ਜੇ ਗੁਰੂ ਪਾਤਸ਼ਾਹ ਨਾ ਕੁਰਬਾਨੀ ਦਿੰਦੇ ਤਾਂ ਸ਼ਾਇਦ ਇੱਥੇ ਸਾਰੇ ਹੀ ਮੁਸਲਮਾਨ ਭਰਾ ਹੀ ਹੁੰਦੇ ਤੇ ਜਿਹੜਾ ਗੁਲਦਸਤਾ ਹੈ ਇਹ ਨਾ ਹੁੰਦਾ। ਸੋ ਇਸ ਕਰਕੇ ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਕੁਰਬਾਨੀ ਪੂਰੇ ਦੇਸ਼ ਨੂੰ ਮਨਾਉਣ ਮਨਾਉਣ ਦਾ ਮੌਕਾ ਮਿਲਿਆ। ਸੋ ਸਾਰੇ ਧਰਮਾਂ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਪਹਿਲਾ ਸਮਾਗਮ ਮੋਤੀ ਬਾਗ ਗੁਰਦੁਆਰਾ ਸਾਹਿਬ ਦੇ ਵਿੱਚ ਪੰਜ ਤਰੀਕ ਮੋਤੀ ਬਾਗ ਗੁਰਦੁਆਰਾ ਸਾਹਿਬ ਦੇ ਵਿੱਚ ਪੰਜ ਤਰੀਕ ਚਾਰ ਤਰੀਕ ਤੋਂ ਆਰੰਭਤਾ ਹੋ ਰਹੀ ਹੈ ਤੇ ਪੰਜ ਤਰੀਕ ਤੋਂ ਲੈ ਕੇ ਛੇ ਤਰੀਕ ਤਿੰਨ ਦਿਨ ਸਮਾਗਮ ਚੱਲਣਾ ਹੈਗਾ, ਤੇ ਉਹਦੇ ਵਿੱਚ ਸ਼ਮੂਲੀਅਤ ਕਰਨ ਦੀ ਅਪੀਲ ਕਰਦਾ। ਔਰ ਮੈਂ ਧੰਨਵਾਦ ਕਰਦਾ ਖਾਸ ਕਰਕੇ ਜਿਹੜੀ ਪ੍ਰਚਾਰ ਕਮੇਟੀ ਦੇ ਪ੍ਰਬੰਧਕ ਇੱਥੇ ਆਏ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਖਾਸ ਕਰਕੇ ਧੰਨਵਾਦ ਕਰਦਾ ਸਾਡੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਦਾ ਤੇ ਸਮੁੱਚੀਆਂ ਸੰਗਤਾਂ ਦਾ, ਤੇ ਬੇਨਤੀ ਵੀ ਕਰਦਾ ਕਿ ਆਪਾਂ ਸਾਰੇ ਇਹਦੇ ਵਿੱਚ ਸਮਾਂ ਦੇ ਕੇ ਆਪਣਾ ਆਪਣੇ ਸਮੇਂ ਨੂੰ ਕੀਮਤੀ ਸਮਾਂ ਬਣਾ ਲਈਏ, ਕਿਉਂਕਿ ਜਦੋਂ ਕਹਿੰਦੇ ਆ ਨਾ ਕਿ ਜੇ ਪੱਥਰ ਨੂੰ ਵੀ ਆਪਾਂ ਕਿਤੇ ਧੁੱਪ ਚੋਂ ਚੱਕ ਕੇ ਪਾਣੀ 'ਚ ਰੱਖ ਦਈਏ ਤਾਂ ਘੱਟੋ ਘੱਟ ਹੋਰ ਨਹੀਂ ਕੁਝ ਬਣਦਾ, ਤਾਂ ਉਹ ਤਪਸ ਤੋਂ ਤਾਂ ਬਚ ਜਾਂਦਾ। ਤੇ ਜਦੋਂ ਆਪਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਇਸ ਸਮਾਗਮ ਵਿੱਚ ਜਾ ਕੇ ਸ਼ਾਮਲ ਹੋਵਾਂਗੇ ਤੇ ਸਾਡੇ ਜਿਹੜੇ ਮਨਾਂ ਦੇ ਉੱਪਰ ਤਪਸ ਹੈ ਉਹ ਸ਼ਾਇਦ ਘਟ ਸਕਦੀ ਹੈ ਤੇ ਗੁਰੂ ਵਾਲੇ ਪਾਸੇ, ਗੁਰੂ ਵਾਲੇ ਰਸਤੇ ਨੂੰ ਤੁਰਿਆ ਜਾ ਸਕਦਾ। ਸੋ ਇਸ ਕਰਕੇ ਪਤਾ ਨਹੀਂ ਕਿਹੜੀ ਸੰਗਤ ਦੇ ਵਿੱਚੋਂ ਤੇ ਕਿਹੜੀ ਸ਼ਬਦ ਇਸ ਤਰ੍ਹਾਂ ਦੇ ਕੰਨਾਂ 'ਚ ਪੈਣੇ ਜਿਨ੍ਹਾਂ ਨਾਲ ਪਾਰ ਉਤਾਰਾ ਹੋਣਾ ਤੇ ਇਨਸਾਨ ਇਨਸਾਨ ਬਣ ਸਕਦਾ। ਸੋ ਇਸ ਕਰਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ਮੂਲੀਅਤ ਕਰੋ। ਸੋ ਬੱਸਾਂ ਦਾ ਪ੍ਰਬੰਧ ਵੀ ਹੈਗਾ, ਜਿਨ੍ਹਾਂ ਨੂੰ ਕੋਈ ਵਹੀਕਲ ਚਾਹੀਦੇ ਨੇ ਪੂਰੇ ਹਲਕੇ ਦੇ, ਨਾਭੇ ਹਲਕੇ ਦੇ ਲੋਕਾਂ ਨੂੰ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਨਾਲ ਇੱਥੇ ਆਪਣਾ ਟਾਈਮ ਇਹਨਾਂ ਨਾਲ ਮਿਲਾ ਕੇ, ਇਹਨਾਂ ਨਾਲ ਗੱਲਬਾਤ ਕਰਕੇ ਉਸ ਸਮੇਂ ਨੂੰ ਤੇ ਕਰ ਲੈਣ। ਤੀਹ ਤਰੀਕ ਤੱਕ ਸਾਰੀਆਂ ਲਿਸਟਾਂ ਜਿਹੜੀਆਂ ਨੇ, ਜਿਨ੍ਹਾਂ ਨੇ ਬੱਸਾਂ ਚਾਹੀਦੀਆਂ, ਜਿਨ੍ਹਾਂ ਨੂੰ ਕੋਈ ਸਾਧਨ ਚਾਹੀਦੇ ਨੇ, ਉਹ ਤੀਹ ਤਰੀਕ ਤੱਕ ਆਪਣੀ ਲਿਸਟ ਜਿਹੜੀ ਇੱਥੇ ਭੇਜ ਦੇਣ ਤਾਂ ਕਿ ਉਹਨਾਂ ਨੂੰ ਸਾਧਨ ਦਿੱਤੇ ਜਾਣ, ਉਸ ਸਮਾਗਮ ਵਿੱਚ ਜਾ ਸਕਣ। ਸੋ ਬਹੁਤ ਧੰਨਵਾਦ ਸੰਗਤਾਂ ਦਾ।
ਸਮਾਗਮ ਮਨਾਇਆ ਜਾ ਰਿਹਾ, ਉਸ ਸੰਬੰਧੀ ਕੀ ਆਪ ਜੀ ਕੀ ਕਹਿਣਾ ਚਾਹੋਗੇ?
ਜੀ, ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਵੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਜੋ ਸ਼ਹਾਦਤ ਹੈ ਉਹਨੂੰ ਤਿੰਨ ਸੌ ਪੰਜਾਹ ਸਾਲ ਹੋ ਰਹੇ ਨੇ। ਇਹ ਜਿਹੜਾ ਸਮਾਗਮ ਆ ਗੁਰਦੁਆਰਾ ਮੋਤੀ ਬਾਗ ਸਾਹਿਬ ਦੀ ਧਰਤੀ ਪਟਿਆਲੇ ਤੇ ਮਨਾਇਆ ਜਾ ਰਿਹਾ। ਤੇ ਪੰਜ ਤਰੀਕ ਦਾ ਭਾਈ ਅਮਰ ਭਾਰੀ ਅੰਮ੍ਰਿਤ ਸੰਚਾਰ ਸਮਾਗਮ ਵੀ ਹੋ ਰਿਹਾ, ਕਿਉਂਕਿ ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਜੋ ਸਾਡੇ ਸਤਿਕਾਰਯੋਗ ਨਾਭੇ ਦੇ ਪਟਿਆਲੇ ਦੇ ਹਲਕਾ ਇੰਚਾਰਜ ਨੇ ਸਰਦਾਰ ਮੱਖਣ ਸਿੰਘ ਜੀ ਲਾਲਕਾ, ਉਹਨਾਂ ਨੇ ਸਾਰਾ ਵਿਸਥਾਰ ਸਹਿਤ ਦੱਸ ਹੀ ਦਿੱਤਾ। ਸਰਦਾਰ ਰਵਿੰਦਰ ਸਿੰਘ ਜੀ ਨਾਨੋਕੀ ਤੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਰਸ਼ਨ ਸਿੰਘ ਜੀ ਪਟਿਆਲਾ ਜੋ ਮੈਨੇਜਰ ਨੇ ਗੁਰਦੁਆਰਾ ਘੋੜਿਆਂ ਵਾਲੇ ਨਾਭੇ। ਤੇ ਇਹ ਸਮਾਗਮ ਆ ਜਿਹੜਾ ਵੱਡੀ ਪੱਧਰ ਤੇ ਰੱਖਿਆ ਵੀ ਜਿਹੜਾ ਸਿੱਖੀ ਆ ਉਹ ਭਾਈ ਦਿਆਲੇ ਜੀ ਦੀ ਤਰ੍ਹਾਂ, ਭਾਈ ਸਤੀ ਦਾਸ ਦੀ ਤਰ੍ਹਾਂ, ਮਤੀ ਦਾਸ ਦੀ ਤਰ੍ਹਾਂ ਨਿਭਾਉਣੀ ਚਾਹੀਦੀ ਤੇ ਗੁਰੂ ਵਾਲੇ ਬਣਨਾ ਚਾਹੀਦਾ ਵੱਧ ਤੋਂ ਵੱਧ। ਤੇ ਅੰਮ੍ਰਿਤ ਛਕਣ ਵਾਲੇ ਪ੍ਰਾਣੀਆਂ ਨੂੰ ਜੋ ਕਕਾਰ ਨੇ ਉਹ ਭੇਟਾ ਰਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੇ ਜਾਣਗੇ। ਪੰਜ ਤਰੀਕ ਦਾ ਇਹ ਸਮਾਗਮ ਅੰਮ੍ਰਿਤ ਸੰਚਾਰ ਦਾ, ਛੇ ਤਰੀਕ ਦਾ ਵੱਡਾ ਸਮਾਗਮ, ਉਹਦੇ ਵਿੱਚ ਸਾਰੀਆਂ ਜਿਹੜੀਆਂ ਸੰਪਰਦਾਵਾਂ, ਸਿੱਖ ਜਥੇਬੰਦੀਆਂ ਤੇ ਉਹ ਸ਼ਮੂਲੀਅਤ ਕਰ ਰਹੀਆਂ ਤੇ ਸੰਗਤਾਂ ਨੂੰ ਜਿਹੜੇ ਸਾਧਨ ਨੇ ਉਹ ਵੀ ਮੁਹੱਈਆ ਕਰਾਏ ਜਾ ਰਹੇ ਨੇ। ਆਉਣ ਜਾਣ ਦਾ ਪ੍ਰਬੰਧ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ।
ਹਾਂਜੀ, ਆਪ ਜੀ ਕੀ ਕਹੋਗੇ ਇਸ ਮੌਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿ- ਦਿਹਾੜਾ ਮਨਾਇਆ ਜਾ ਰਿਹਾ ਹੈ, ਉਹ ਇੱਕ ਬਹੁਤ ਵੱਡਾ ਉਪਰਾਲਾ ਹੈ ਸ਼੍ਰੋਮਣੀ ਕਮੇਟੀ ਵੱਲੋਂ। ਸੋ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਧਾ- ਹਰਜਿੰਦਰ ਸਿੰਘ ਜੀ ਧਾਮੀ ਦਾ, ਸਮੂਹ ਸ਼੍ਰੋਮਣੀ ਕਮੇਟੀ ਦਾ, ਜਿਹੜਾ ਇੰਨਾ ਵੱਡਾ ਉਹਨਾਂ ਨੇ ਉਪਰਾਲਾ ਕੀਤਾ ਜੋ ਕਿ ਸੰਗਤਾਂ ਨੂੰ ਇੱਕ ਸੇਧ ਦਊਗਾ। ਉਹਨਾਂ ਕੋਲ ਬਹੁਤ ਵਡਭਾਗੀ ਸਮਾਂ ਹੈ, ਉਹ ਉੱਥੇ ਜਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਨੇ ਅਤੇ ਗੁਰੂ ਦੇ ਜਹਾਜ਼ੇ ਚੜ੍ਹ ਸਕਦੇ ਨੇ। ਸੋ ਆਪਣੇ ਆਉਣ ਵਾਲੇ ਜੀਵਨ ਨੂੰ ਉਹ ਮੁਸ਼ਕਲਾਂ ਤੋਂ ਰਹਿਤ ਕਰ ਸਕਦੇ ਨੇ ਅਗਰ ਉਹ ਗੁਰੂ ਦੇ ਲੜ ਲੱਗਦੇ ਨੇ। ਵਾਹਿਗੁਰੂ ਜੀ ਕਾ।